ਦਿੱਲੀ ਕੂਚ ਨੂੰ ਲੈ ਕੇ ਕਿਸਾਨਾਂ ਵੱਲੋਂ 13 ਤਰੀਕ ਦੀ ਕਾਲ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਹਰਿਆਣਾ ਪੰਜਾਬ ਦੀ ਪੁਲਿਸ ਪੱਬਾਂ ਭਾਰ ਹੋ ਗਈ ਹੈ। ਹਰਿਆਣਾ ਨਾਲ ਲੱਗਦੇ ਬਾਰਡਰਾਂ ਤੇ ਪੁਲਿਸ ਵੱਲੋਂ ਭਾਰੀ ਪੱਥਰ, ਮਿੱਟੀ ਨਾਲ ਭਰੇ ਹੋਏ ਕੰਟੇਨਰ ਅਤੇ ਵੱਡੇ ਵੱਡੇ ਖੱਡੇ ਮਾਰ ਦਿੱਤੇ ਗਏ ਹਨ। ਪੁਲਿਸ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਕਿਸੇ ਵੀ ਕੀਮਤ ਤੇ ਰੋਕਣ ਦੀਆਂ ਤਿਆਰੀਆਂ ਲਗਾਤਾਰ ਵੱਡੇ ਪੱਧਰ ਤੇ ਕਰ ਦਿੱਤੀਆਂ ਗਈਆਂ ਹਨ ਅਤੇ ਹਰਿਆਣਾ ਦੇ ਕਈ ਜ਼ਿਲ੍ਹਿਆਂ 'ਚ ਧਾਰਾ 144 ਵੀ ਲਾਗੂ ਕਰ ਦਿੱਤੀ ਗਈ ਹੈ। ਉੱਥੇ ਹੀ ਬੀਕੇਯੂ ਕਿਸਾਨ ਜਥੇਬੰਦੀ ਦੇ ਸੀਨੀਅਰ ਆਗੂ ਤੇਜਵੀਰ ਸਿੰਘ ਨਾਲ ਗੱਲਬਾਤ ਕਰਦਿਆਂ ਪਤਾ ਲੱਗਿਆ ਕਿ ਦਿੱਲੀ ਕੂਚ ਨੂੰ ਲੈ ਕੇ ਕੀ ਕੀ ਤਿਆਰੀਆਂ ਨੇ ਤੇ ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਦੇਖੋ, ਜਿਹੜੀ ਗੱਲ ਰਹੀ ਹੈ, ਪਤਾ ਨਹੀਂ ਸਰਕਾਰ ਨੂੰ ਨਹੀਂ ਇਸ ਗੱਲ ਦਾ ਪਤਾ ਜਾਂ ਫਿਰ ਜਿਹੜੇ ਆ ਰਹੇ ਨੇ ਉਹਨਾਂ ਨੂੰ ਉਹਨਾਂ ਦੇ ਬਾਰੇ ਇਹਨਾਂ ਨੂੰ ਜਾਣਕਾਰੀ ਨਹੀਂ ਹੈਗੀ।
ਜੀ।
ਅਸੀਂ ਪਹਿਲਾਂ ਵੀ ਸਾਡਾ ਇਤਿਹਾਸ ਰਿਹਾ ਹੈ ਕਿ ਕਦੇ ਵੀ ਕਿਸਾਨ ਮਜ਼ਦੂਰ ਕਦੇ ਪਿੱਛੇ ਨਹੀਂ ਹਟਿਆ ਆਪਦੇ ਹੱਕਾਂ ਦੇ ਲਈ ਲੜਨ ਦੇ ਵਿੱਚ। ਇਹ 2020 ਦੇ ਵਿੱਚ ਇਤਿਹਾਸ ਰਚਿਆ ਗਿਆ ਸੀਗਾ, ਫੇਰ ਦੁਬਾਰਾ ਤੋਂ ਇਤਿਹਾਸ ਰਚਿਆ ਜਾਊਗਾ।
ਜੀ।
ਤੇ ਰਹੀ ਕਿਸਾਨਾਂ ਤੇ ਮਜ਼ਦੂਰਾਂ ਦੇ ਵਾਲੀ ਗੱਲ ਵੀ ਇਹ ਕੰਧ ਕਰ ਦੇਣ, ਇਹ ਘੱਗਰ ਦੇ ਵਿੱਚ ਵੱਧ ਪਾਣੀ ਛੱਡ ਦੇਣ, ਇਹ ਕੀਲਾਂ ਕੱਢ ਦੇਣ, ਇਹ ਉੱਥੇ ਬੈਰੀਕੇਡ ਲਾ ਦੇਣ।
ਜੀ,
ਅਸੀਂ ਹਰ ਰੋਜ਼ ਖੂਹ ਪੱਟ ਕੇ ਪੀਣ ਵਾਲੀ ਕੌਮ ਹੈ।
ਜੀ ਜੀ।
ਅਸੀਂ ਆਪ ਦਾ ਖੂਹ ਪੱਟਦੇ ਹਾਂ ਤੇ ਪਾਣੀ ਪੀਂਦੇ ਹਾਂ। ਤੇ ਸਾਡਾ ਤਾਂ ਇਤਿਹਾਸ ਹੈ ਇਹ ਅਸੀਂ ਜੰਗਲ ਵੱਢ ਵੱਢ ਕੇ ਆਬਾਦ ਕਰਕੇ ਇਸ ਦੇਸ਼ ਦਾ ਅੰਨ ਦਿੱਤਾ ਤੇ ਇਸ ਦੇਸ਼ ਦਾ ਪੇਟ ਭਰਨ ਦਾ ਆਪਾਂ ਨੇ ਕੰਮ ਕੀਤਾ। ਹੁਣ ਜਦੋਂ ਸਾਡੀ ਜ਼ਮੀਨ ਤੇ ਸਾਡੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ, ਕੋਈ ਅਸੀਂ ਨਵੀਂ ਚੀਜ਼ ਨਹੀਂ ਮੰਗਣ ਜਾ ਰਹੇ। ਪਹਿਲੀ ਗੱਲ ਤਾਂ ਆਹ ਕਿ ਅੱਜ ਤੋਂ 10 ਸਾਲ ਪਹਿਲਾਂ ਮੋਦੀ ਸਰਕਾਰ ਨੇ ਚੀਖ ਚੀਖ ਕੇ ਸਟੇਜਾਂ ਤੋਂ ਕਿਹਾ ਸੀਗਾ ਕਿ ਪਹਿਲੀ ਮੀਟਿੰਗ 'ਚ ਕਰਜ਼ਾ ਮਾਫੀ ਕਰਾਂਗਾ, ਪਹਿਲੀ ਮੀਟਿੰਗ ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ ਤੇ ਪਹਿਲੀ ਕਲਮ ਦੇ ਨਾਲ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕੀਤਾ ਜਾਊਗਾ।
ਜੀ ਜੀ।
ਅਸੀਂ ਉਹੀ ਗੱਲ ਕਹਿਣ ਚੱਲੇ ਹਾਂ ਦੁਬਾਰੇ।
ਜੀ।
ਤੇ ਰਹੀ ਗੱਲ ਵੀ ਬੈਰੀਗੇਟਾਂ ਦੀ, ਬੈਰੀਗੇਟ ਲਾ ਲੈਣ, ਕਿਸਾਨਾਂ ਦਾ ਹੌਸਲਾ ਤੇ ਜਜ਼ਬਾ ਉਹਦੇ ਨਾਲ ਵੱਧ ਰਿਹਾ ਹੈ। ਜਦੋਂ ਗੁਰੂ ਦੇ ਬਾਗ ਦਾ ਮੋਰਚਾ ਸੀਗਾ, ਚਾਬੀਆਂ ਦਾ ਮੋਰਚਾ ਸੀਗਾ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਦਾ ਸਮਾਂ ਸੀਗਾ ਜਾਂ ਪੁਰਾਣਾ ਐਮਰਜੈਂਸੀ ਦਾ ਸਮਾਂ ਸੀਗਾ 1978 ਤੋਂ ਲੈ ਕੇ ਤੇ ਹੁਣ ਦਾ ਜੀ ਕਿਸਾਨ ਅੰਦੋਲਨ, ਇੰਟਰਨੈਟ ਬੰਦ ਕਰਨ ਦੇ ਨਾਲ ਕਿਹੜਾ ਮੁਹਿੰਮਾਂ ਰੁਕ ਜਾਂਦੀਆਂ ਨੇ।
ਜੀ,
ਉਸ ਸਮੇਂ ਤੇ ਕਿਹੜਾ ਮੁਹਿੰਮਾਂ ਦੇ ਵਿੱਚ ਇੰਟਰਨੈਟ ਜਾਂ ਕੋਈ ਸੰਸਾਧਨ ਹੁੰਦੇ ਸੀਗੇ।
ਜੀ
ਪਿੰਡ ਪਿੰਡ 'ਚ ਜਾਗਰਤ ਆਈ ਹੋਈ, ਕੱਲਾ ਕੱਲਾ ਲੋਕ ਕਿਸਾਨ ਮਜ਼ਦੂਰ ਜਾਗਰਤ ਹੈ ਤੇ ਉਹਦੇ ਵਿੱਚ ਕੂਚ ਕਰਨ ਦੇ ਵਿੱਚ ਸਭ ਹੋਮਵਰਕ ਹੋ ਚੁੱਕਿਆ ਹੈ ਤੇ ਵੱਡਾ ਇੱਕ ਕੂਚ ਤੁਹਾਨੂੰ ਦੇਖਣ ਨੂੰ ਮਿਲੂਗਾ।
ਜੀ। ਦੇਖਿਆ ਜਿਹੜੀ ਕਿਸਾਨ ਅੰਦੋਲਨ ਦੇ ਵਿੱਚ ਤੁਹਾਡੀ ਵੀ ਇੱਕ ਬੜੀ ਵੱਡੀ ਦੇਣ ਹੈ, ਤੁਸੀਂ ਕਾਫੀ ਟਾਈਮ ਤੱਕ ਉੱਥੇ ਅੜੇ ਰਹੇ ਹੋ ਹੱਕਾਂ ਦੇ ਲਈ। ਬਹੁਤੇ ਕਿਸਾਨ ਆਗੂਆਂ ਦਾ ਵੀ ਇਹੀ ਕਹਿਣਾ ਹੈ ਕਿ ਸਰਕਾਰ ਨੇ ਪਹਿਲਾਂ ਜਿਸ ਤਰੀਕੇ ਸਾਨੂੰ ਲੱਕੜ ਦਾ ਮੁੰਡਾ ਦੇ ਕੇ ਵਾਪਸ ਤੋਰ ਦਿੱਤਾ, ਇਸ ਵਾਰੀ ਅਸੀਂ ਲੱਕੜ ਦਾ ਮੁੰਡਾ ਖੁਦ ਨਹੀਂ ਲੈ ਕੇ ਆਵਾਂਗੇ, ਸਗੋਂ ਕਿ ਸਰਕਾਰ ਨੂੰ ਦੇ ਕੇ ਆਵਾਂਗੇ। ਜਿੰਨਾ ਚਿਰ ਸਾਡੇ ਜਿਹੜੇ ਹੱਕ ਆ ਸਾਨੂੰ ਨਹੀਂ ਮਿਲਦੇ ਔਰ ਅਸੀਂ ਓਨਾ ਚਿਰ ਵਾਪਸੀ ਨਹੀਂ ਕਰਾਂਗੇ।
ਬਾਈ ਇਕੱਲੇ ਹੱਕਾਂ ਦੀ ਗੱਲ ਨਹੀਂ ਹੈਗੀ, ਮਤਲਬ ਕਿ ਹੱਕ ਸਰਕਾਰ ਕਹਿੰਦੀ ਹੈ ਹਰ ਵਾਰੀ, ਮਤਲਬ ਕਿ ਰਬੀ ਤੇ ਖਰੀਫ ਦੀ ਫਸਲ ਦੇ ਉੱਪਰ ਪ੍ਰੈਸ ਕਾਨਫਰੰਸ ਕਰਕੇ ਉਹ ਐਮਐਸਪੀ ਘੋਸ਼ਿਤ ਕਰਦੀ ਹੈ। ਜੇ ਐਮਐਸਪੀ ਘੋਸ਼ਿਤ ਕਰਕੇ ਉਹ ਪ੍ਰੈਸ ਦੇ ਵਿੱਚ ਬੋਲਦੀ ਹੈ ਤੇ ਕਿਸਾਨਾਂ ਨੂੰ ਦੇਣ ਦੇ ਅਧਿਕਾਰ ਵਿੱਚ ਕੀ ਹੱਕ ਹੈ? ਤੁਸੀਂ ਕਰੋਨਾ ਵੇਲੇ ਦੇਖਿਆ ਤਾਂ ਇੱਕ ਇੰਡਸਟਰੀਅਲ ਸੈਕਟਰ ਫੇਲ ਸੀਗਾ, ਜਿਹੜਾ ਬਾਲੀਵੁੱਡ ਸੀਗਾ ਉਹ ਬੰਦ ਸੀਗਾ, ਜਿਹੜੇ ਮਤਲਬ ਕਿ ਕਾਲਜ ਸਕੂਲ ਸਭ ਚੀਜ਼ਾਂ ਮਤਲਬ ਕਿ ਆਟੋਮੋਬਾਈਲ ਸੈਕਟਰ ਦੇ ਵਿੱਚ ਕਿਤੇ ਦਾ ਆਮਦਨੀ ਸੀ, ਐਗਰੀਕਲਚਰ ਸੈਕਟਰ ਤੋਂ ਇੱਕ ਆਮਦਨ ਆਈ ਸੀਗੀ ਦੇਸ਼ ਨੂੰ। ਤੇ ਉਹੀ ਵੱਡਾ ਸੈਕਟਰ ਹੈ ਜਿਹੜਾ ਇਸ ਦੇਸ਼ ਦਾ ਕ੍ਰਿਸ਼ੀ ਪ੍ਰਧਾਨ ਦੇਸ਼ ਹੈ ਆਪਣਾ।
ਜੀ
ਉਹ ਜਿਹੜਾ ਇਹਨੂੰ ਚਲਾਉਂਦਾ, ਸਭ ਤੋਂ ਜ਼ਿਆਦਾ ਜੋਬ ਇਹਦੇ 'ਚ ਮਿਲਦੀ ਹੈ, ਸਭ ਤੋਂ ਜ਼ਿਆਦਾ ਰੋਜ਼ਗਾਰ ਇਹਦੇ 'ਚ, ਤੇ ਇਹਨੂੰ ਜਿਹੜਾ ਮਾਰਿਆ ਜਾ ਰਿਹਾ ਉਹ ਉਸ ਦੇ ਲਈ। ਤੇ ਦੂਜੀ ਗੱਲ ਰਹੀ ਮਨਰੇਗਾ ਮਜ਼ਦੂਰਾਂ ਵਾਲੀ ਗੱਲ ਵੀ ਇਹਦੇ ਨਾਲ ਕੱਲੀ ਪਹਿਲਾਂ ਇਹ ਗੱਲ ਸਾਡੀ ਕਲੀਅਰ ਹੈ, ਇਹ ਕਿਸਾਨ ਮਜ਼ਦੂਰ ਮੋਰਚਾ ਜਿਹੜਾ KMM ਦੇ ਵਿੱਚ ਅਸੀਂ ਸਾਥੀ ਹਾਂ ਉਹਨਾਂ ਦੇ ਨਾਲ, ਤੇ ਕਿਸਾਨ ਮਜ਼ਦੂਰਾਂ ਦਾ ਮੋਰਚਾ ਹੈਗਾ, ਇਹਦੇ ਵਿੱਚ ਮਜ਼ਦੂਰਾਂ ਦੀ ਮਨਰੇਗਾ ਦੀ ਗੱਲ ਹੈ, 200 ਦਿਨ ਉਹਨਾਂ ਦੀ ਮਜ਼ਦੂਰੀ ਕੀਤੀ ਜਾਵੇ, ਉਹਨਾਂ ਨੂੰ 700 ਰੁਪਇਆ ਮਜ਼ਦੂਰੀ ਦਿੱਤੀ ਜਾਵੇ ਤੇ ਉਹਨਾਂ ਨੂੰ ਖੇਤੀ ਨਾਲ ਜੋੜਿਆ ਜਾਵੇ। ਹੁਣ ਹੁੰਦਾ ਕੀ ਹੈ ਕਿ ਸਰਕਾਰ ਆਪਦੇ ਕੰਮ ਕਰਵਾਉਂਦੀ ਹੈ ਮਨਰੇਗਾ ਮਜ਼ਦੂਰਾਂ ਦੇ ਨਾਲ, ਕਿਉਂਕਿ ਜਿਹੜੇ ਸਰਕਾਰੀ ਕੰਮ ਨੇ ਉਹਨਾਂ ਟੈਂਡਰ ਤੇ ਦਿੱਤੇ ਹੁੰਦੇ ਨੇ। ਬਹੁਤ ਜਿਹੇ ਇਹੋ ਜਿਹੇ ਘੁਟਾਲੇ ਨਿਕਲ ਕੇ ਆਏ ਨੇ ਜਿਹੜੇ ਤੁਸੀਂ ਸਾਹਮਣੇ ਦੇਖੇ ਨੇ। ਕਿਤੇ ਕਿਤੇ ਨਾ ਕਿਤੇ ਤੇ ਰਹੀ ਮਜ਼ਦੂਰ ਦੀ ਪੈਨਸ਼ਨ ਦੀ ਗੱਲ ਹੈ, ਜਿੱਥੇ ਕਿਸਾਨ ਦੀ ਪੈਨਸ਼ਨ ਦੀ ਗੱਲ ਹੈ 10,000 ਰੁਪਏ, ਅਸੀਂ ਸਭ ਦੇ ਹੱਕ ਦੀ ਗੱਲ ਕਰਦੇ ਜਾ ਰਹੇ ਹਾਂ। ਤੇ ਇਤਿਹਾਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਪਹਿਲੀ ਵਾਰ ਇਹੋ ਜਿਹਾ ਹੋਇਆ ਕਿ ਦਿੱਲੀ ਸਰਕਾਰ ਨੂੰ ਇਹ ਮੋਰਚਾ ਸ਼ੁਰੂ ਹੋਣ ਤੋਂ ਪਹਿਲਾਂ ਝੁਕਾ ਚੁੱਕਿਆ ਕਿ ਦੂਜੀ ਵਾਰ ਮੀਟਿੰਗ ਕਰਨ ਕੱਲ ਫੇਰ ਆ ਰਹੇ ਹਾਂ ਤੇ ਅਸੀਂ ਪੂਰੇ ਅੜੇ ਹੋਏ ਹਾਂ।
ਜੀ।
ਇਹ ਵੀ ਇੱਕ ਦੇਖਣ ਵਾਲੀ ਗੱਲ ਹੈ। ਬਹੁਤ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀਗੀਆਂ, ਜਿਹੜੇ ਦਿੱਲੀ ਵੱਲ ਨੂੰ ਵੱਧ ਰਹੇ ਸੀਗੇ, ਉਹ ਰੁਕੇ ਪਏ ਨੇ ਅੱਜ। ਅੱਜ ਸੰਸਦ ਦੇ ਵਿੱਚ ਆਵਾਜ਼ ਗੂੰਜ ਰਹੀ ਹੈ ਕਿਸਾਨਾਂ ਦੀ, ਹਰ ਇੱਕ ਪਾਰਲੀਮੈਂਟ ਨੂੰ ਬੋਲਣਾ ਪਿਆ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਵੇ। ਸਾਡੀ ਇਹੀ ਜਾਗਰਤੀ ਹੈ ਤੇ ਇਹੀ ਇੱਕ ਵੱਡੀ ਜਿੱਤ ਹੁੰਦੀ ਹੈ ਕਿ ਇੱਕ ਦੁਬਾਰੇ ਤੋਂ ਫੇਰ ਕਿਸਾਨ ਕਿਸਾਨ ਲੱਗੇ ਨੇ ਕਰਨ।
ਜੀ ਜੀ। ਇਹ ਦੂਸਰਾ ਇੱਕ ਨਾ ਜਿਹੜੇ ਕਿਸਾਨ ਆਗੂ ਨੇ ਸਾਰਿਆਂ ਦੇ ਘਰਾਂ ਦੇ ਵਿੱਚ ਲਗਾਤਾਰ ਜਿਹੜੀ ਪੁਲਿਸ ਹੈ, ਹਰਿਆਣਾ ਪੁਲਿਸ ਹੈ ਚਾਹੇ ਉਹ ਪੰਜਾਬ ਪੁਲਿਸ ਹੈ, ਲਗਾਤਾਰ ਜਿਹੜੀਆਂ ਰੇਡਾਂ ਕਰ ਰਹੀਆਂ। ਕੱਲ ਕੁਝ ਜਿਹੜੇ ਕਿਸਾਨ ਆਗੂ ਨੇ ਜਾਂ ਕਿਸਾਨ ਵੀਰ ਨੇ ਆਪਣੇ ਟਰੈਕਟਰ ਲੈ ਕੇ ਉਹਨਾਂ ਦੇ ਵੱਲੋਂ ਇੱਕ ਰਿਹਰਸਲ ਵੀ ਕੀਤੀ ਗਈ ਹੈ। ਮਤਲਬ 13 ਤਰੀਕ ਨੂੰ ਤੁਹਾਡੀ ਫੁੱਲ ਤਿਆਰੀ ਹੈ, ਤੁਸੀਂ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਦਿੱਲੀ ਵੱਲ ਨੂੰ ਕੂਚ ਕਰੋਗੇ?
ਦੇਖੋ, ਜੋ ਵੀ ਸਰਕਾਰ ਕੰਮ ਕਰਦੀ ਹੈ, ਜੇ ਉਹਦਾ ਪ੍ਰਤੀਕਰਮ ਜਿਹੜਾ ਹੁੰਦਾ ਹੈ ਉਹ ਸਾਡੇ ਲਈ ਫਾਇਦੇਮੰਦ ਹੁੰਦਾ ਹੈ।
ਜੀ।
ਤਾਂ ਮਤਲਬ ਕਿ ਪਹਿਲਾਂ ਕੀ ਸੀਗਾ ਕਿ ਪਹਿਲਾਂ ਆਪਾਂ 24 ਘੰਟੇ 72 ਘੰਟੇ ਪਹਿਲਾਂ ਭੱਜਦੇ ਸੀਗੇ। ਜਿਵੇਂ ਇਹਨਾਂ ਨੇ 22 ਅਗਸਤ ਨੂੰ ਦੀ ਕਾਲ ਸੀਗੀ ਦਿੱਲੀ ਕੂਚ ਹੜ੍ਹ ਵੇਲੇ, ਤੇ ਉਸ ਸਮੇਂ ਇਹਨਾਂ ਨੂੰ 20 ਅਗਸਤ ਨੂੰ ਸਾਡੇ ਨਾਲ ਸਰਕਾਰ ਨੇ ਮੀਟਿੰਗ ਕੀਤੀ ਤੇ ਗਵਰਨਰ ਨਾਲ ਮੀਟਿੰਗ ਕੀਤੀ, ਪ੍ਰੈਸ ਕਾਨਫਰੰਸ ਆਈ, ਉਹਦੇ 'ਚ ਪੰਜਾਬ, ਹਰਿਆਣਾ, ਚੰਡੀਗੜ੍ਹ ਨੇ ਇਕੱਠੇ ਹੋ ਕੇ ਜੁਆਇੰਟ ਆਪਰੇਸ਼ਨ ਕਰਕੇ ਸਾਨੂੰ ਫੜ ਲਿਆ। ਫੜਨ ਤੋਂ ਬਾਅਦ ਕਿਹੜੇ ਲੋਕ ਸੜਕਾਂ ਤੇ ਨਹੀਂ ਆਏ ਬਾਈ। ਇਹ ਕੋਈ ਲੀਡਰਸ਼ਿਪ ਦੀ ਨਹੀਂ, ਤੇ ਲੀਡਰ ਆਪਣੇ ਆਪ। ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਬਾਈ, ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਨਵਦੀਪ ਵਾਟਰ ਕੈਨਨ ਨੂੰ ਮਤਲਬ ਕਿ ਕਿੰਨੇ ਲੋਕ ਜਾਣਦੇ ਸੀਗੇ ਕਿਸਾਨ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ? ਸਾਡੇ ਬਾਰੇ ਕਿੰਨੇ ਲੋਕਾਂ ਨੂੰ ਪਤਾ ਸੀਗਾ? ਤੇ ਤੁਸੀਂ ਗੁਰੂ ਦਾ ਬਾਗ ਦਾ ਮੋਰਚਾ ਦੇਖੋ, ਚਾਬੀਆਂ ਦਾ ਮੋਰਚਾ ਦੇਖੋ ਕਿ ਜਦੋਂ ਚਾਬੀਆਂ ਦਾ ਮੋਰਚਾ ਲੱਗਿਆ ਤੇ ਲਛਮਣ ਸਿੰਘ, ਭਾਰੂ ਸਿੰਘ, ਚੱਬਰ ਸਿੰਘ, ਕਰਤਾਰ ਸਿੰਘ ਝੱਦਰ ਨੂੰ ਕਿੰਨੇ ਲੋਕ ਜਾਣਦੇ ਸੀਗੇ? ਅੰਦੋਲਨਾਂ ਦੇ ਨਾਲ ਲੀਡਰ ਪੈਦਾ ਹੁੰਦੇ ਨੇ, ਲੀਡਰਾਂ ਦੇ ਨਾਲ ਅੰਦੋਲਨ ਨਹੀਂ ਹੁੰਦੇ।
ਜੀ ਜੀ।
ਇਸ ਦੇ ਵਿੱਚ ਵੀ ਮੈਂ ਕੱਲ ਨੂੰ ਮੰਨਦਾ ਕਿ ਸ਼ਾਇਦ ਮੇਰੇ ਹੱਥ 'ਚ ਕਮਾਂਡ ਨਾ ਰਹੇ, ਅੱਜ ਅਸੀਂ ਲੀਡ ਕਰ ਰਹੇ ਹਾਂ ਕਿ ਕੱਲ ਨੂੰ ਕੋਈ ਨਵੇਂ ਚਿਹਰੇ ਆ ਜਾਣ। ਇਹ ਕੋਈ ਯਾਰ ਕੋਈ ਜੱਦੀ ਪਾਰਟੀਆਂ ਜਾਂ ਫਿਰ ਕੋਈ ਉਹ ਥੋੜੇ ਨੇ ਵੀ ਸੰਗਠਨ ਥੋੜੀ ਨਾ, ਇਹ ਤਾਂ ਜਿਹੜੇ ਜਿਹੜੇ ਬੰਦੇ ਲੜਨਗੇ, ਜਿਹੜੇ ਬੰਦੇ ਝੂਝਣਗੇ, ਜਿਹੜੇ ਬੰਦੇ ਗੱਲ ਕਰਨਗੇ ਕਿਸਾਨਾਂ ਦੇ ਹੱਕਾਂ ਦੀ, ਮਜ਼ਦੂਰਾਂ ਦੀ ਗੱਲ, ਉਹੀ ਲੋਕ ਲੀਡ ਕਰਨਗੇ। ਸਾਡੇ ਤੱਕ ਪਿੰਡ ਪਿੰਡ 'ਚ ਲੀਡਰ ਹੈ। ਕਿਸਾਨੀ ਅੰਦੋਲਨ ਦੌਰਾਨ ਆਪਣੀ 13 ਮਹੀਨੇ ਦੀ ਪ੍ਰੈਕਟਿਸ ਹੀ ਆਈ ਹੋਈ ਹੈ ਕਿ ਅੱਜ ਬੱਚੇ ਬੱਚੇ ਨੂੰ ਪਤਾ MSP। ਪਰ ਇਹੀ ਗੱਲ ਵੀ ਰੇਡਾਂ ਕਰਨ ਦੀ ਘਰਾਂ ਦੇ ਵਿੱਚ।
ਜੀ।
ਹੁਣ ਸਾਡੇ ਘਰ ਦੀਆਂ ਜਿਹੜੀਆਂ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਨੇ, ਸਾਡੇ ਘਰ ਵਾਲੀਆਂ ਨੇ, ਉਹ ਡਟ ਕੇ ਮੁਕਾਬਲਾ ਕਰ ਰਹੀਆਂ ਨੇ। ਤੁਸੀਂ ਹਰਿਆਣੇ ਦੇ ਵਿੱਚ ਵੀਡੀਓ ਦੇਖ ਲਓ, ਸਾਡੀ 11 ਸਾਲ ਦੀ ਕੁੜੀ ਨੇ ਬੱਚੀ ਨੇ 20 ਪੁਲਿਸ ਵਾਲੇ ਘਰ ਦੇ ਵਿੱਚ ਐਂਟਰ ਨਹੀਂ ਹੋਣ ਦਿੱਤੇ, ਉਹਨਾਂ ਨੂੰ ਡਟ ਕੇ ਜਵਾਬ ਦਿੰਦੇ ਆ ਕਿ ਆਪਦੇ ਹੱਕਾਂ ਲਈ ਜਾ ਰਹੇ ਆ। ਉਹ ਸਾਡੇ ਨਾਲ ਬਦਤਮੀਜ਼ੀ ਕਰਨਗੇ, ਅਸੀਂ ਆਪ ਦੇ ਜਿਹੜਾ ਸਿਧਾਂਤ ਤੇ ਫਲਸਫਾ ਵੀ ਆਪਾਂ ਨੇ ਪਹਿਲਾਂ ਦਇਆ ਕਰਨੀ ਹੈ ਵੀ ਫੇਰ ਗੱਲ ਕਰਨੀ ਹੈ, ਉਦੋਂ ਮਗਰ ਦੇਖਾਂਗੇ ਵੀ ਕੀ ਹੋਊ।
ਜੀ, ਜੀ ਜੀ। ਤਾਂ ਬਹੁਤ ਬਹੁਤ ਜੀ
ਠੀਕ ਨੀ ਗੱਲ? ਤੇ ਦੂਜੀ ਗੱਲ ਜਿਹੜੀ ਸਭ ਤੋਂ ਵਿਸ਼ੇਸ਼ ਗੱਲ ਹੈ, ਜਿਹੜੀ CRPF BSF ਇਹ ਲਾ ਰਹੇ ਨੇ, ਜਿਹੜੇ ਇਹ ਪੈਰਾਮਿਲਟਰੀ ਫੋਰਸਿਸ ਲਾ ਰਹੇ ਨੇ, ਜਿਹੜੇ ਪੁਲਿਸ ਲਾ ਰਹੇ ਨੇ, ਉਹ ਕਿਹਦੇ ਬੱਚੇ ਨੇ?
ਜੀ ਜੀ,
ਉਹ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ।
ਜੀ।
ਉਹਨਾਂ ਨੂੰ ਨਹੀਂ ਦਿਖਦਾ ਵੀ ਅਗਨੀਵੀਰ ਦੇ ਵਿੱਚ ਪੰਜਾਬ ਦੇ ਕਿੰਨੇ ਨੌਜਵਾਨ ਚਲੇ ਗਏ ਤੇ ਉਹ ਸ਼ਹੀਦ ਹੋ ਰਹੇ ਨੇ, ਉਹਨਾਂ ਨੂੰ ਕੀ ਮਿਲ ਰਿਹਾ? ਉਹਨਾਂ ਦਾ ਨਹੀਂ ਮਸਲਾ ਹੈਗਾ ਵਨ ਪੈਨਸ਼ਨ ਵਨ ਰੈਂਕ ਦਾ।
ਜੀ।
ਇਹ ਗੱਲਾਂ ਸਾਰੀਆਂ ਵਿਚਾਰਨਯੋਗ ਨੇ। ਸਾਡਾ ਜਿਹੜੇ ਅਨਐਮਪਲੋਇਮੈਂਟ ਹੈ, ਜਿਹੜੀ ਮਹਿਲਾ ਖਿਡਾਰੀਆਂ ਦੀ ਗੱਲ ਸੀਗੀ, ਜਿਹੜੀ ਕਹੇ ਕਰਾਂ ਜਿਹੜਾ ਮੋਟਰ ਵਹੀਕਲ ਐਕਟ ਸੀਗਾ, 10 ਸਾਲ ਤੋਂ ਪੁਰਾਣੀਆਂ ਗੱਡੀਆਂ ਬੰਦ ਕਰ ਗਈਆਂ, ਉਦੋਂ ਜਥੇਬੰਦੀਆਂ ਲੜੀਆਂ।
ਜੀ।
ਤੇ ਇਹੀ ਚੀਜ਼ ਹੈ, ਇਹੀ ਚਿਹਰੇ ਨੇ ਜਿਹੜੇ ਹਰ ਜਗ੍ਹਾ ਤੁਹਾਨੂੰ ਲੜਦੇ ਮਿਲਣਗੇ, ਦਿਖਣਗੇ। ਤੇ ਪਰਮਾਤਮਾ ਕਿਰਪਾ ਕਰੂਗਾ, ਗੁਰੂ ਮਹਾਰਾਜ ਨੂੰ ਅਰਦਾਸ ਹੈ ਤੇ ਸਾਰੇ ਲੋਕ ਇਕੱਠੇ ਹੋ ਕੇ ਦਿੱਲੀ ਇੱਕ ਵਾਰੀ ਫੇਰ ਹਮਲਾ ਮਾਰਨਗੇ।
ਮਤਲਬ ਤੁਹਾਡਾ ਕਹਿਣਾ ਹੈ ਕਿ ਇਕੱਲੀ ਕਿਸਾਨੀ ਦੀ ਲੜਾਈ ਨਹੀਂ, ਇਹ ਸਾਰਿਆਂ ਦੇ ਹੱਕਾਂ ਦੀ ਲੜਾਈ ਹੈ ਜਿਹੜੀ ਕਿ ਇਕੱਠੇ ਹੋ ਕੇ ਲੜਨੀ ਚਾਹੀਦੀ ਹੈ।
ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਤੁਸੀਂ ਆਹ ਦੇਖ ਲਓ, ਚਾਹੇ ਉਹ ਪੰਜਾਬ ਦਾ ਵਿਪਕਸ਼ ਹੋਵੇ, ਚਾਹੇ ਉਹ ਉੱਤਰ ਪ੍ਰਦੇਸ਼ ਦਾ ਵਿਪਕਸ਼ ਹੋਵੇ, ਚਾਹੇ ਉਹ ਬਿਹਾਰ ਦਾ ਵਿਪਕਸ਼ ਹੋਵੇ, ਉਹ ਸਾਰਾ ਜਾ ਕੇ ਝੁਕ ਗਿਆ ਨਾ ਕਾਰਪੋਰੇਟ ਦੇ ਅੱਗੇ।
ਜੀ, ਜੀ
ਉਹ ਜਾ ਰਿਹਾ ਨਾ, ਉਹ ਭੱਜਿਆ ਜਾ ਰਿਹਾ ਹੈ।
ਜੀ
90% ਵਿਪਕਸ਼ ਅੱਜ ਬੀਜੇਪੀ ਦੇ ਨਾਲ ਖੜਾ ਹੈ, ਤਾਨਾਸ਼ਾਹ ਰਵੱਈਏ ਦੇ ਨਾਲ ਖੜਾ ਹੈ। ਜਿਹੜੇ ਸਾਡੇ ਕਿਸਾਨਾਂ ਦੀ ਗੱਲ ਕਰਦੇ ਸੀਗੇ, ਜਿਹੜੇ ਪਾਰਲੀਮੈਂਟ ਤੇ ਬੋਲਦੇ ਸੀਗੇ, ਜਿਹੜੇ ਕਹਿੰਦੇ ਸੀਗੇ ਅਸੀਂ ਚਵੰਨੀ ਨਹੀਂ ਹੈਗੇ ਉੱਤਰ ਪ੍ਰਦੇਸ਼ ਵਾਲੇ, ਉਹ ਮਿੰਟ 'ਚ ਪਲਟ ਗਏ।
ਜੀ।
ਤੇ ਫਿਰ ਉਹ ਜਨਤਾ ਨੂੰ ਇਹ ਗੱਲ ਵੀ ਪਤਾ ਹੈ ਵੀ ਸਾਡੀ ਲੜਾਈ ਵੀ ਕਿਸਾਨ ਮਜ਼ਦੂਰ, ਅੱਜ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਹਰਿਆਣੇ 'ਚ, ਪੰਜਾਬ 'ਚ, ਉੱਤਰ ਪ੍ਰਦੇਸ਼ 'ਚ, ਗੰਗਾਨਗਰ 'ਚ, ਰਾਜਸਥਾਨ 'ਚ, ਉਹ ਗੱਲ ਕਰਦੇ ਯਾਰ, ਕਹਿੰਦੇ ਵੀ ਤੇਰਾ ਹੱਲ ਨਾ ਯਾਰ ਕੋਈ ਲੀਡਰ ਨਹੀਂ ਕਰੂਗਾ, ਕੋਈ ਵਿਪਕਸ਼ੀ ਪਾਰਟੀ ਨਹੀਂ ਕਰੂਗੀ, ਉਹਨਾਂ ਨੇ ਸਿਰਫ ਆਪਦਾ ਏਜੰਡਾ ਕਰਨਾ ਹੈ।
ਜੀ
ਤੇ ਜਦੋਂ ਕਿਸਾਨ ਧਰਤੀ ਤੇ ਆਇਆ ਹੈ ਤੇ ਉਹ ਲੱਗੇ ਸਾਰੇ ਬੋਲਣ, ਤੇ ਉਹ ਕਹਿੰਦੇ ਵੀ ਉਹਨਾਂ ਕੋਲ ਜਾਓ। ਇੱਕ ਰਾਮ ਮਨੋਹਰ ਲੋਹੀਆ ਜੀ ਦਾ ਇੱਕ ਸ਼ਬਦ ਹੈ, ਕਹਿੰਦੇ ਵੀ ਜੇ ਸੜਕਾਂ ਸੁਨਸਾਨ ਹੋਊਗੀ ਤੇ ਸੰਸਦ ਆਵਾਰਾ ਹੋ ਜਾਏਗੀ।
ਜੀ।
ਅਸੀਂ ਸੜਕਾਂ ਤੇ ਸੈਲਾਬ ਲਾਏ ਆ ਤੇ ਸੰਸਦ ਦੇ ਵਿੱਚ ਅੱਜ ਕਿਸਾਨ ਦੀ ਆਵਾਜ਼ ਗੂੰਜ ਰਹੀ ਹੈ।
ਜੀ ਜੀ ਜੀ। ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਨਿਰਪੱਖ ਤਰੀਕੇ ਨਾਲ ਸਾਡੇ ਨਾਲ ਗੱਲਬਾਤ ਕਰਨ ਲਈ, ਤਾਂ ਬਹੁਤ ਬਹੁਤ ਧੰਨਵਾਦ ਜੀ। ਸ਼ੁਕਰੀਆ, ਸ਼ੁਕਰੀਆ।